PTC News ਤੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਪ੍ਰਭਮੀਤ ਜਲੰਧਰ ਤੋਂ। ਅੱਜ ਤੁਹਾਨੂੰ ਦੱਸਾਂਗੇ ਜਲੰਧਰ ਦੀ ਸੀਟ ਲੋਕ ਸਭਾ ਤੇ ਕਾਂਗਰਸ ਦੇ ਉਮੀਦਵਾਰ ਚਰਨਜੀਤ ਸਿੰਘ ਚੰਨੀ ਕਿਸ ਤਰੀਕੇ ਦੇ ਨਾਲ ਆਪਣੀ ਕੰਪੇਨ ਕਰ ਰਹੇ ਨੇ, ਮੌਜੂਦਾ ਸਥਿਤੀ ਕੀ ਹੈ, ਗਰਾਊਂਡ ਤੇ ਕੀ ਹਾਲਾਤ ਨੇ, ਲੋਕੀ ਚੰਨੀ ਹੋਰਾਂ ਨੂੰ ਕਿਵੇਂ ਪਸੰਦ ਕਰ ਰਹੇ ਨੇ ਤੇ ਖਾਸ ਤੌਰ ਤੇ ਡੇ ਪਲੈਨਿੰਗ ਕਿਸ ਤਰੀਕੇ ਨਾਲ ਚੱਲ ਰਹੀ ਹੈ, ਮੁੱਦਿਆਂ ਤੇ ਕਿਸ ਤਰੀਕੇ ਨਾਲ ਵਿਚਾਰ ਹੋ ਰਿਹਾ, ਅੱਜ ਤੁਹਾਨੂੰ ਦਿਖਾਵਾਂਗੇ ਇਸ ਰਿਪੋਰਟ ਦੇ ਰਾਹੀਂ। ਮੈਂ ਤੁਹਾਨੂੰ ਖਾਸ ਤਸਵੀਰਾਂ ਦਿਖਾਵਾਂਗਾ ਕਿ ਸਵੇਰ ਤੋਂ ਹੀ ਜਿਹੜਾ ਹੈ ਕਿ ਉਹ ਨੇਤਾ ਜੀ ਦੇ ਘਰ ਮੀਟਿੰਗਾਂ ਦਾ ਦੌਰ ਜਾਰੀ ਹੈ। ਵੱਖ-ਵੱਖ ਜਿਹੜੇ ਕਿ ਵਰਗ ਦੇ ਵੱਖ-ਵੱਖ ਜਿਹੜੀਆਂ ਕਿ ਉਹ ਜਥੇਬੰਦੀਆਂ ਦੇ ਲੋਕ ਜਿਹੜੇ ਨੇ ਕਿ ਸਵੇਰ ਤੋਂ ਹੀ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਦਫ਼ਤਰ ਦੇ ਵਿੱਚ ਪਹੁੰਚ ਕੇ ਮੀਟਿੰਗਾਂ ਕਰ ਰਹੇ ਨੇ। ਡੇ ਪਲੈਨਿੰਗ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਸਾਰਾ ਸਕੇਡਿਊਲ ਰੱਖਣਾ ਮੈਂ, ਪਰ ਜਿਹੜਾ ਮਾਹੌਲ ਹੈ ਸਵੇਰ ਤੋਂ ਹੀ ਉਹ ਇਸ ਘਰ ਦੇ ਵਿੱਚ ਜਿਹੜਾ ਹੈ ਕਿ ਪੂਰਾ ਸੱਜ ਚੁੱਕਿਆ ਹੈ। ਸਵੇਰੇ 6 ਵਜੇ ਤੋਂ ਹੀ ਚੰਨੀ ਸਾਹਿਬ ਐਕਟਿਵ ਹੋ ਜਾਂਦੇ ਨੇ, ਦਿਨ ਦੀਆਂ 15 ਤੋਂ 16 ਜਿਹੜੀਆਂ ਕਿ ਰੈਲੀਆਂ ਕਰਦੇ ਨੇ। ਗੱਲਬਾਤ ਕਰਾਉਂਦੇ ਆ ਅੱਗੇ ਚਰਨਜੀਤ ਸਿੰਘ ਚੰਨੀ ਹੋਰਾਂ ਨਾਲ ਕਿ ਕਿਵੇਂ ਦੀ ਸਵੇਰ ਦੀ ਉਹ ਆਪਣੀ ਦਿਨਚਰਿਆ ਸ਼ੁਰੂ ਕਰਦੇ ਨੇ ਤੇ ਕਿਸ ਤਰੀਕੇ ਦੇ ਨਾਲ ਸਾਰਾ ਦਿਨ ਮੀਟਿੰਗਾਂ ਨੂੰ ਜਿਹੜਾ ਕਿ ਮੈਨੇਜ ਕੀਤਾ ਜਾਂਦਾ ਹੈ। ਚੰਨੀ ਸਾਹਿਬ, ਸਵੇਰ ਤੋਂ ਹੀ ਮੀਟਿੰਗਾਂ ਦਾ ਦੌਰ ਜਾਰੀ ਹੈ। 7 ਵਜੇ ਤੋਂ ਅਸੀਂ ਇੱਥੇ ਤੁਹਾਡੇ ਘਰ ਦੇ ਵਿੱਚ ਮੌਜੂਦ ਹਾਂ। ਹੁਣ ਮੈਨੂੰ ਲੱਗਦਾ ਚਾਲੇ ਪਾਉਣ ਦੀਆਂ ਤਿਆਰੀਆਂ ਨੇ ਅੱਜ ਦੇ ਪ੍ਰੋਗਰਾਮਾਂ ਤੇ। ਸਵੇਰ ਤੋਂ ਹੀ ਇਹ ਸ਼ਡਿਊਲ ਸ਼ੁਰੂ ਹੋ ਜਾਂਦਾ ਵਾ ਸਵੇਰ?
ਤੁਹਾਡੀ ਪਹਿਲੀ ਗੱਲ ਦੱਸਾਂ, ਸਾਡੇ ਘਰ ਤੋਂ ਮਤਲਬ ਵੜਦੇ ਸਾਰ ਇੱਧਰਲੇ ਪਾਸੇ ਚੁੱਲ੍ਹਾ ਹੁੰਦਾ ਸੀ।
ਅੱਛਾ
ਉਹਨੂੰ ਇੱਕ ਉਹ ਓਟ ਜਿਹੀ ਬਣਾਈ ਵੀ ਹੁੰਦੀ ਚੁੱਲ੍ਹੇ ਦੇ ਉੱਪਰ, ਛੱਤ ਤਾਂ ਹੁੰਦੀ ਨਹੀਂ ਸੀ।
ਜੀ।
ਤਾਂ ਉਹਦੇ ਵਿੱਚ ਬੈਠ ਕੇ ਅਸੀਂ ਰੋਟੀ ਖਾਂਦੇ ਸੀ। ਉਹ ਫਿਰ ਰਸੋਈ ਦੇ ਨਾਲ ਹੀ ਆਦਤ ਪਈ ਵੀ ਆ ਬਈ ਪੱਕਦੇ ਪੱਕਦੇ ਨਾਲ ਲਾ ਲਓ।
ਪਿੰਡਾਂ 'ਚੋਂ ਸ਼ਹਿਰਾਂ 'ਚ ਆ ਗਏ, ਪਰ ਆਦਤਾਂ ਉਹੀ ਰੱਖੀਆਂ ਹੋਈਆਂ ਨੇ।
ਹਾਂਜੀ ਹਾਂਜੀ।
ਦਿਨ ਦੀਆਂ ਕਿੰਨੀਆਂ ਕੁ ਰੈਲੀਆਂ ਜਿਹੜੀਆਂ ਨੇ ਕਿ ਉਹ ਰੱਖੀਆਂ ਹੋਈਆਂ ਚੰਨੀ ਸਾਹਿਬ?
ਅੱਜ 14 ਬੜੇ ਪ੍ਰੋਗਰਾਮ ਹੈ, ਬਾਕੀ ਲੋਕਾਂ ਨੂੰ ਲੰਘਦੇ ਵੜਦੇ ਮਿਲਣਾ।
ਪਰਿਵਾਰ ਦੇ ਨਾਲ ਰਾਬਤਾ ਹੁੰਦਾ ਨਾਲੋਂ ਨਾਲ ਕਿ ਮਿਲੇ ਸਮਾਂ ਹੋ ਜਾਂਦਾ ਵਾ, ਕਿਉਂਕਿ ਉਹਨਾਂ ਦੇ ਆਪਣੇ ਰੁਝੇਵੇਂ ਨੇ। ਹੁਣ ਤਾਂ ਅਸੀਂ ਕਈ ਜਗ੍ਹਾ ਤੇ ਦੇਖਿਆ ਮੀਟਿੰਗਾਂ ਤੇ ਮੈਡਮ ਹੋਰੀ ਵੀ ਜਿਹੜਾ ਕਿ ਉਹ ਜਾ ਰਹੇ ਨੇ,
ਉਹ ਨਾਲ ਦੀ ਨਾਲ ਹੁੰਦੇ ਹੀ।
ਨਾਲ ਦੇ ਨਾਲ ਹੁੰਦੇ ਨੇ। ਮੈਨੇਜ ਕਿੱਦਾਂ ਕਰ ਰਹੇ ਹੋ ਸਾਰੀਆਂ ਚੀਜ਼ਾਂ ਨੂੰ ਚੰਨੀ ਸਾਹਿਬ?
ਜਨ ਸਭਾ ਵੀ ਦੇਖਣੀ ਆ, CWC ਦੇ ਮੈਂਬਰ ਵੀ ਹੋ, ਸਾਰੀਆਂ ਚੀਜ਼ਾਂ ਨੂੰ ਤੇ ਖਾਸ ਕਰਕੇ ਜਲੰਧਰ ਵਾਲਿਆਂ ਨੂੰ ਟਾਈਮ ਵੀ ਦੇਣਾ।
ਅੱਜ ਮੈਨੂੰ ਫਰੀਦਕੋਟ ਮੇਰੀ ਬਹੁਤ ਡਿਮਾਂਡ ਆਈ ਵੀ। ਪਾਰਟੀ ਹੈਲੀਕਾਪਟਰ ਭੇਜ ਰਹੀ ਹੈ ਵੀ ਤੁਸੀਂ।
ਜਿੱਥੋਂ ਪਹਿਲਾਂ ਚਰਚੇ ਹੋ ਰਹੇ ਸੀਗੇ ਕਿ ਚੰਨੀ ਸਾਹਿਬ ਉੱਥੋਂ ਲੜ ਸਕਦੇ ਨੇ।
ਹਾਂ, ਉੱਥੇ ਲੋਕ ਬਹੁਤ ਡਿਮਾਂਡ ਕਰ ਰਹੇ। ਬਠਿੰਡੇ ਲੋਕ ਡਿਮਾਂਡ ਕਰ ਰਹੇ ਆ। ਅਨੰਦਪੁਰ ਸਾਹਿਬ, ਚਮਕੌਰ ਸਾਹਿਬ ਤਾਂ ਹੈ ਹੀ, ਤੇ ਪਟਿਆਲੇ ਵਾਲਿਆਂ ਦੇ ਮੈਸੇਜ ਆਏ, ਲੇਕਿਨ ਮੈਂ ਜਲੰਧਰ ਨਹੀਂ ਛੱਡ ਰਿਹਾ, ਮੈਂ ਆਪਣੇ ਜਲੰਧਰ 'ਚ ਰਹਿ ਰਿਹਾ।
ਕਿਉਂਕਿ ਸਮਾਂ ਬਹੁਤ ਘੱਟ ਰਹਿ ਗਿਆ ਵੇ, 2-3 ਦਿਨ ਦਾ ਹੀ ਮਾਤਰ ਰਿਹਾ ਹੁਣ ਤਾਂ ਪ੍ਰਚਾਰ ਦਾ। 1 ਤਰੀਕ ਨੂੰ ਜਿਹੜਾ ਕਿ ਲੋਕਾਂ ਨੇ ਆਪਣਾ ਮਤ ਦੇ ਦੇਣਾ ਹੈ।
ਮੈਂ ਤਾਂ ਜਿਸ ਦਿਨ ਦਾ ਇਲੈਕਸ਼ਨ ਲੜਨ ਲੱਗਿਆ, ਮੈਨੂੰ ਤਾਂ ਲੋਕਾਂ 'ਚੋਂ ਪੋਜ਼ੀਟਿਵ ਵੇਵਜ਼ ਹੀ ਆਈਆਂ।
ਬਿਲਕੁਲ ਠੀਕ ਹੈ।
ਹਰ ਕਿਸੇ ਨੇ ਆ ਕੇ ਕਿਹਾ, ਬਾਈ ਜੀ ਆਪਾਂ ਜਿੱਤ ਰਹੇ ਹਾਂ। ਅੱਜ ਵੀ ਲੋਕ ਇਹੀ ਕਹਿ ਰਹੇ।
ਬਿਲਕੁਲ ਠੀਕ ਹੈ। ਚਲੋ।
ਅਤੇ ਮੈਂ ਆਪਣਾ ਇਲੈਕਸ਼ਨ ਆਪ ਨਹੀਂ ਲੜ ਰਿਹਾ, ਲੋਕ ਲੜ ਰਹੇ।
ਗੱਲਬਾਤ ਹੋਰ ਵੀ ਤੁਹਾਨੂੰ ਅੱਗੇ ਦਿਖਾਵਾਂਗੇ ਕਿ ਪਰ ਇਹ ਤਸਵੀਰ ਜਿਹੜੀ ਹੈ ਕਿ ਪੰਜਾਬ ਦੇ ਖਾਸ ਤੌਰ ਤੇ ਲੋਕ ਪੂਰੇ ਜਿਹੜੇ ਇਹ ਰਾਜਨੀਤੀ ਨੂੰ ਕੋਲੋਂ ਦੇਖਦੇ ਨੇ, ਉਹ ਦੇਖ ਸਕਦੇ ਨੇ ਕਿ ਰੁਝੇਵੇਂ ਜਿਹੜੇ ਨੇ ਕਿ ਉਹ ਲੋਕ ਸਭਾ ਚੁਣਾਵਾਂ ਨੂੰ ਲੈ ਕੇ ਨੇਤਾ ਜੀ ਦੇ ਕਿਸ ਤਰੀਕੇ ਨਾਲ ਇਹ ਰਸੋਈ ਘਰ ਦੇ ਵਿੱਚ ਹੀ ਬੈਠ ਕੇ ਲੰਗਰ ਪ੍ਰਸ਼ਾਦਾ ਛਕਿਆ ਜਾ ਰਿਹਾ ਸਵੇਰ ਦੇ। ਹੁਣ ਅੱਜ ਦੇ ਪ੍ਰੋਗਰਾਮ ਦੀ ਤਿਆਰੀ ਪਾਉਣ ਵਾਸਤੇ ਚਾਲੇ ਪਾਏ ਜਾਣਗੇ। ਹੁਣ ਦੇਖਣਾ ਹੋਏਗਾ ਕਿ ਕਦੋਂ ਕਿਸ ਤਰੀਕੇ ਦੇ ਨਾਲ ਅੱਗੇ ਮੀਟਿੰਗਾਂ ਨੂੰ ਜਿਹੜਾ ਹੈ ਕਿ ਉਹ ਸੈਟਲ ਡਾਊਨ ਕੀਤਾ ਜਾਂਦਾ ਹੈ। ਅਗਲੀ ਰਿਪੋਰਟ 'ਚ ਤੁਹਾਡੇ ਨਾਲ ਹਾਜ਼ਰ ਹੋਵਾਂਗੇ, ਉਨੀ ਦੇਰ ਤੱਕ ਤੇ ਉਹਦੇ ਨਾਲ। ਚੰਨੀ ਸਾਹਿਬ ਚਾਲੇ ਪਾ ਲਏ ਨੇ ਘਰੋਂ, ਪਹਿਲੀ ਮੀਟਿੰਗ ਵੀ ਕਰ ਰਹੇ ਹੋ, ਸਕੇਡਿਊਲ ਦੀ ਗੱਲ ਕੀਤੀ ਹੈ ਤੇ ਮੈਂ ਸਿੱਧਾ ਇੱਕ ਮੁੱਦੇ ਤੇ ਗੱਲ ਕਰਾਂਗਾ ਕਿ ਜਲੰਧਰ ਦੇ ਮੈਨੀਫੈਸਟੋ ਦਾ ਤੁਸੀਂ ਜ਼ਿਕਰ ਕੀਤਾ, ਕੱਲ ਵੀ ਗੱਲ ਕਰਦੇ ਪਏ ਸੀਗੇ ਮੀਟਿੰਗਾਂ ਦੇ ਵਿੱਚ। ਸਟੇਟ ਦੇ ਤਾਂ ਮੈਨੀਫੈਸਟੋ ਹੈ, ਜਲੰਧਰ ਵਾਸਤੇ ਵੱਖਰੀ ਪਲੈਨਿੰਗ ਹੈ।
ਹਾਂ, ਵੱਖਰੀ ਤਾਂ ਹੋਏਗੀ, ਕਿਉਂਕਿ ਮੈਂ ਜਲੰਧਰ ਨੂੰ ਰਿਪਰੈਜ਼ੈਂਟ ਕਰਨਾ, ਇਸ ਕਰਕੇ ਜਲੰਧਰ ਦੇ ਜਿਹੜੇ ਮੁੱਦੇ ਹੈ ਉਹਨਾਂ ਨੂੰ ਵੱਖਰੇ ਤੌਰ 'ਤੇ ਦੇਖਿਆ ਜਾਏਗਾ। ਤਾਂ ਇੱਥੇ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਖਰਾਬ ਹੈ, ਹਾਲਾਂਕਿ ਪੰਜਾਬ ਵਿੱਚ ਹੀ ਖਰਾਬ ਹੈ, ਪਰ ਜਲੰਧਰ ਦੇ ਵਿੱਚ ਚੇਨੀਆਂ, ਸਨੈਚਿੰਗ, ਲੁੱਟਾਂ ਖੋਹਾਂ, ਚੋਰੀਆਂ, ਫਿਰੌਤੀ ਮੰਗਦੇ ਹੈ। ਕੱਲ੍ਹ ਮੈਂ ਇੱਕ ਮੀਟਿੰਗ ਵਿੱਚ ਗਿਆ, ਉੱਥੇ 13 ਬੰਦੇ ਐਸੇ ਸੀ ਜਿਨ੍ਹਾਂ ਨੂੰ 1 ਕਰੋੜ ਤੋਂ ਲੈ ਕੇ 5 ਕਰੋੜ ਤੱਕ ਦੇ ਫਿਰੌਤੀਆਂ ਦੇ ਟੈਲੀਫੋਨ ਆਏ ਹੋਏ ਆ।
ਬਾਈ ਫੇਸ ਮਿਲੇ ਤੁਹਾਨੂੰ? ਬਾਈ ਫੇਸ ਮਿਲੇ?
ਇੰਡਸਟਰੀਲਿਸਟਾਂ ਦੀ ਮੀਟਿੰਗ 'ਚ ਗਿਆ ਸੀ, ਉੱਥੇ ਬਾਈ ਫੇਸ ਬੰਦੇ ਮਿਲੇ। ਉਹਦੇ ਚੋਂ 6 ਬੰਦੇ ਐਸੇ ਸੀ ਜਿਹੜੇ ਚੁੱਪਕੇ ਚੁੱਪਕੇ ਪੈਸੇ ਦੇ ਵੀ ਆਏ, ਤੇ ਕੋਈ 20 ਲੱਖ, ਕੋਈ 40 ਲੱਖ, ਕੋਈ 50 ਲੱਖ। ਸੋ ਅਜਿਹੇ ਹਾਲਾਤ ਹੈ, ਇਸ ਕਰਕੇ ਜਲੰਧਰ ਦਾ ਮੈਨੀਫੈਸਟੋ ਤਾਂ ਅਲੱਗ ਬਣਨਾ ਹੀ ਹੈ।
ਬਿਲਕੁਲ ਠੀਕ ਹੈ।
ਇੱਥੇ ਨਸ਼ਿਆਂ ਦੀ ਇੰਨੀ ਭਰਮਾਰ ਹੈ ਕਿ ਬੀਬੀਆਂ ਰੋਕ ਰੋਕ ਕੇ ਕਹਿ ਰਹੀਆਂ, ਨੌਜਵਾਨ ਰੋਕ ਰੋਕ ਕੇ ਕਹਿ ਰਹੇ ਕਿ ਸਾਡੇ ਨਸ਼ੇ ਬੰਦ ਕਰੋ। ਫਿਰ ਇੱਥੇ ਕੋਈ ਇੰਸਟੀਟਿਊਸ਼ਨ ਨਹੀਂ ਹੈ ਜਿਹਦੇ ਵਿੱਚ ਬੱਚਿਆਂ ਨੂੰ ਕਿਸੇ ਯੂਨੀਵਰਸਿਟੀ ਦੇ ਵਿੱਚ, ਸਿਵਲ ਯੂਨੀਵਰਸਿਟੀ 'ਚ ਸਰਕਾਰੀ ਹੋਵੇ, ਉੱਥੇ ਫੀਸਾਂ ਘੱਟ ਤੇ ਪੜ੍ਹਾ ਸਕਣ। ਇੱਥੇ ਕੋਈ ਵੀ ਚੰਗਾ ਹਸਪੀਟਲ ਨਹੀਂ ਹੈ ਸਰਕਾਰੀ, ਜਿਹਦੇ ਵਿੱਚ ਲੋਕਾਂ ਨੂੰ ਉਹ ਸਸਤਾ ਇਲਾਜ ਮਿਲ ਸਕੇ। ਸੋ ਇਸ ਕਰਕੇ ਇੱਥੇ ਹਸਪੀਟਲ ਵੀ ਬਣਾਉਣੇ, ਇੱਥੇ ਕਾਲਜ ਬਣਾਉਣੇ, ਇੱਥੇ ਯੂਨੀਵਰਸਿਟੀਆਂ ਬਣਾਉਣੀਆਂ।
ਜੀ ਸਾਹਿਬ, ਮੇਰਾ ਇੱਕ ਸਵਾਲ ਹੈ ਕਿ ਸ਼ੁਰੂ ਤੋਂ ਜਲੰਧਰ ਨੂੰ ਜਿਹੜਾ ਹੈ ਕਿ ਇੱਕ ਕਾਂਗਰਸ ਦਾ ਮਜ਼ਬੂਤ ਕਿਲ੍ਹਾ ਵਜੋਂ ਆਖਿਆ ਜਾਂਦਾ ਹੈ, ਹਾਲਾਂਕਿ ਕਾਂਗਰਸ ਦੇ ਹੀ ਜਿਹੜਾ ਹੈ ਕਿ ਉਹ ਸਵਰਗੀ ਸੰਸਦ ਚੌਧਰੀ ਹੋਰੀ ਇੱਥੋਂ ਸੀਗੇ। ਕਮੀਆਂ ਕਿੱਥੇ ਲੱਗੀਆਂ ਕਿ ਇੰਨੇ ਦੇਰ ਤੋਂ ਜਿਹੜਾ ਹੈ ਕਿ ਜਲੰਧਰ ਦੇ ਜਿਹੜੇ ਤੁਸੀਂ ਹੁਣ ਮੁੱਦੇ ਜਿਹੜੇ ਕਿ ਗਿਣਾਤੇ ਹੈ, ਹਾਲਾਂਕਿ ਬਤੌਰ ਮੁੱਖ ਮੰਤਰੀ ਵੀ ਤੁਸੀਂ ਰਹਿੰਦਿਆਂ ਹੋਇਆ ਜਲੰਧਰ ਦੇ ਇਸ਼ੂਆਂ ਨੂੰ ਟੇਕ ਅਪ ਕੀਤਾ ਹੋਣਾ ਜਾਂ ਪਤਾ ਹੋਣਾ, ਉਹ ਕਾਰਨ ਕੀ ਰਿਹਾ ਕਿ ਜਿਹੜਾ ਹੁਣ ਤੱਕ ਜਿਹੜਾ ਹੈ ਕਿ ਜਲੰਧਰ ਨੂੰ ਇੱਕ ਚੰਗਾ ਇਨਫਰਾਸਟ੍ਰਕਚਰ ਹੀ ਨਾ ਮਿਲ ਪਾਇਆ?
ਦੇਖੋ, ਲੀਡਰ ਜਿਹੜੇ ਨੂੰ ਵੀ ਤੁਸੀਂ ਬਣਾਉਂਦੇ ਹੋ, ਉਹਦਾ ਆਪਣਾ ਇੱਕ ਵਿਜ਼ਨ ਹੁੰਦਾ, ਆਪਣੀ ਇੱਕ ਸੋਚ ਹੁੰਦੀ ਹੈ, ਉਹਦਾ ਆਪਣਾ ਇੱਕ ਮਾਡਲ ਹੁੰਦਾ ਹੈ। ਉਹ ਆਪਣਾ ਕਿਸ ਤਰ੍ਹਾਂ ਸੋਚਦਾ ਹੈ, ਕਿਸ ਤਰ੍ਹਾਂ ਉਹ ਸੁਸਾਇਟੀ ਨੂੰ ਅੱਗੇ ਅੱਗੇ ਲਿਜਾਣਾ ਚਾਹੁੰਦਾ ਹੈ।
ਠੀਕ ਹੈ।
ਕਈ ਲੀਡਰ ਬਸ ਵੋਟਾਂ ਲੈ ਕੇ ਆਪਣੇ ਤਰੀਕੇ ਦੇ ਨਾਲ ਬਸ ਵਿਚਰੀ ਜਾਂਦੇ ਲੋਕਾਂ ਦੇ ਵਿੱਚ, ਵਿਆਹਾਂ 'ਤੇ ਜਾਏ, ਭੋਗਾਂ 'ਤੇ ਜਾਏ ਅਤੇ ਲੋਕਾਂ ਨੂੰ ਗੁੱਡ ਹਿਊਮਰ 'ਚ ਰੱਖਿਆ, ਖੁਸ਼ ਰੱਖਿਆ। ਲੇਕਿਨ ਮੇਰੀ ਸੋਚ ਅਲੱਗ ਹੈ। ਮੈਂ ਕਹਿਣਾ ਕਿ ਜੇ ਪੜ੍ਹੋਗੇ ਤਾਂ ਗਰੀਬੀ ਜਾਏਗੀ, ਜੇ ਪੜ੍ਹ ਕੇ ਸੰਘਰਸ਼ ਕਰੋਗੇ, ਨੌਕਰੀ ਕਰੋਗੇ ਤਾਂ ਗਰੀਬੀ ਜਾਏਗੀ।
ਬਿਲਕੁਲ ਠੀਕ ਹੈ।
ਆਟਾ ਦਾਲ ਦੇ ਨਾਲ ਗਰੀਬੀ ਨਹੀਂ ਜਾਣੀ। ਜੇ ਕਈ ਲੀਡਰ ਆਟਾ ਦਾਲ ਦਿੰਦੇ ਆ, ਮੈਂ ਉਹਨਾਂ ਨੂੰ ਪੜ੍ਹਾਈ ਦਿੰਦਾ।
ਪਰ ਅੱਜ ਕੱਲ੍ਹ ਫ੍ਰੀ ਦਾ ਤਾਂ ਜ਼ੋਰ ਬਹੁਤ ਹੈ।
ਮੈਂ 3 ਮਹੀਨੇ, 3.5 ਮਹੀਨੇ ਮੁੱਖ ਮੰਤਰੀ ਰਿਹਾ, ਤਾਂ ਮੈਂ ਆਦਮਪੁਰ ਨੂੰ 3 ਮਹੀਨੇ ਦੇ ਵਿੱਚ ਇੱਕ ਕਾਲਜ ਦਿੱਤਾ ਕਿ ਸਰਕਾਰੀ ਕਾਲਜ, ਔਰ ਉਹਦਾ ਬਾਬੂ ਕਾਂਸ਼ੀ ਰਾਮ ਜੀ ਦੇ ਨਾਮ 'ਤੇ ਉਹਦਾ ਨਾਮ ਰੱਖਿਆ।
ਬਿਲਕੁਲ। ਹਾਂ।
ਤੁਸੀਂ ਇਹ ਦੇਖੋ ਕਿ ਜੇ ਮੈਂ 3 ਮਹੀਨੇ 'ਚ ਇੱਕ ਕਾਲਜ, ਜਦ ਕਿ ਮੈਂ ਇੱਥੇ ਇਲੈਕਸ਼ਨ ਵੀ ਨਹੀਂ ਸੀ ਲੜਨੀ, ਜਲੰਧਰ ਹਲਕੇ ਨੂੰ ਦੇ ਸਕਦਾ, ਤਾਂ ਮੈਂ 5 ਸਾਲ ਇੱਥੇ ਰਹਿਣਾ, ਤਾਂ ਮੈਂ ਇੱਥੇ ਯੂਨੀਵਰਸਿਟੀਆਂ ਲੈ ਕੇ ਆਵਾਂਗਾ, ਮੈਂ ਹੋਰ ਕਾਲਜ ਲੈ ਕੇ ਆਵਾਂਗਾ, ਹੋਰ ਵੱਖਰੇ ਵੱਖਰੇ ਤਰ੍ਹਾਂ ਦੇ, ਜਿਸ ਤਰ੍ਹਾਂ ਏਮਜ਼ ਹੈ, ਉਸ ਤਰ੍ਹਾਂ ਦਾ ਹਸਪੀਟਲ ਇੱਥੇ ਆਏਗਾ, PGI ਆਏਗਾ।
ਪਵਨ ਟੀਨੂ ਨੇ ਇੱਕ ਕੱਲ੍ਹ ਵੱਡੀ ਗੱਲ ਆਖੀ ਹੈ ਕਿ ਚੰਨੀ ਹੋਰਾਂ ਨੂੰ ਜਲੰਧਰ ਦੇ ਬਾਰੇ ਪਤਾ ਕਿ ਨਾ ਮਹੱਲਿਆਂ ਦਾ ਪਤਾ, ਨਾ ਗਲੀਆਂ ਦਾ ਪਤਾ। ਉਂਗਲਾਂ ਤੇ ਗਿਣਾ ਕੇ ਕਿਹਾ ਕਿ ਛੇਵਾਂ ਬੰਦਾ ਨਹੀਂ ਇੱਥੇ ਪਤਾ ਹੋਣਾ ਕੌਣ ਹੈ ਜਲੰਧਰ ਦਾ। ਇਹ ਕੀ ਗੱਲ ਕਰਦੇ ਨੇ?
ਮੈਂ ਪਵਨ ਟੀਨੂ ਜੀ ਨੂੰ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਆਮ ਆਦਮੀ ਪਾਰਟੀ 'ਚ ਗਏ ਹੋ। ਅੱਜ ਕੱਲ੍ਹ ਮੇਰੇ ਨਾਲ ਕੋਈ ਇੱਕ ਪੰਜਾਬੀ ਫਿਲਮਾਂ ਦਾ ਪ੍ਰੋਡਿਊਸਰ ਗੱਲ ਕਰ ਰਿਹਾ ਸੀ। ਐਕਟਰ ਵੀ ਇੱਥੇ ਪਰੇਸ਼ਾਨ ਹੋ ਗਿਆ ਕਿ ਉਹਨਾਂ ਦੀਆਂ ਪਿਕਚਰਾਂ ਫੇਲ ਹੋ ਰਹੀਆਂ। ਉਹਦਾ ਕਾਰਨ ਇਹ ਹੈ ਕਿ ਜਦੋਂ ਪਿਕਚਰ ਰਿਲੀਜ਼ ਕਰਦੇ ਤਾਂ ਕੋਈ ਨਾ ਕੋਈ picture, film, video Aam Aadmi Party ਵਾਲਿਆਂ ਦੀ ਆ ਜਾਂਦੀ ਹੈ। ਕੱਲ੍ਹ ਇੱਕ ਫਿਲਮ ਪੰਜਾਬੀ ਰਿਲੀਜ਼ ਹੋਈ ਹੈ, ਇੱਧਰ ਫਿਲਮ ਬਲਕਾਰ ਸਿੰਘ ਦੀ ਚੱਲ ਪਈ ਹੈ ਅਤੇ ਉਹ ਪੰਜਾਬੀ ਫਿਲਮ ਹੁਣ ਫੇਲ ਹੋ ਗਈ ਹੈ ਅਤੇ ਬਲਕਾਰ ਸਿੰਘ ਵਾਲੀ ਹਿੱਟ ਹੋ ਰਹੀ ਹੈ। ਟੀਨੂ ਜੀ, ਜਿਸ ਤਰੀਕੇ ਦੇ ਨਾਲ ਤੁਹਾਡੇ ਲੀਡਰਾਂ ਦੀਆਂ, ਤੁਹਾਡੇ ਮੰਤਰੀਆਂ ਦੀਆਂ ਵੀਡੀਓਜ਼ ਹਿੱਟ ਹੋ ਰਹੀਆਂ, ਰਿਲੀਜ਼ ਹੋ ਰਹੀਆਂ, ਤੁਸੀਂ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਬਦਫੈਲੀਆਂ ਫੈਲਾਈਆਂ ਤੁਹਾਡੀ ਪਾਰਟੀ ਨੇ। ਥੋੜੇ ਦਿਨਾਂ ਬਾਅਦ ਤੁਹਾਡੇ ਕੋਈ ਨਾ ਕੋਈ ਮੰਤਰੀ ਯਾਰ ਐਮਐਲਏ ਦੀ ਇਸ ਤਰ੍ਹਾਂ ਦੀ ਵੀਡੀਓ ਆਉਂਦੀ ਹੈ ਕਿ ਕਿੱਚੜ ਤੋਂ ਪਾਸੇ ਰਹਿਣ ਨੂੰ ਜੀ ਕਰਦਾ, ਗੱਲ ਕਰਨ ਨੂੰ ਜੀ ਨਹੀਂ ਕਰਦਾ। ਔਰ ਮੇਰਾ ਪਰਸੋਂ ਦਾ ਇੰਨਾ ਮਨ ਦੁਖੀ ਹੈ, ਇੰਨਾ ਮੇਰਾ ਹਿਰਦਾ ਬਲੂੰਦਰਾ ਗਿਆ ਕਿ ਇੱਕ 21 ਸਾਲ ਦੀ ਸਾਡੀ ਧੀ ਭੈਣ ਦੇ ਨਾਲ ਤੁਹਾਡਾ ਮੰਤਰੀ ਉਸ ਨੂੰ ਨੌਕਰੀ ਦੇ ਝਾਂਸੇ ਦੇ ਕੇ ਉਸ ਨੂੰ ਜਲੀਲ ਕਰਨ ਦੀ ਕੋਸ਼ਿਸ਼ ਕਰ ਰਿਹਾ, ਔਰ ਕਿਆ ਕੁਛ ਵੀਡੀਓ ਦੇ ਵਿੱਚ ਹੈ ਉਹ ਬੰਦਾ ਦੇਖ ਨਹੀਂ ਸਕਦਾ। ਇਸ ਕਰਕੇ ਕੋਈ ਸ਼ਰਮ ਕਰ ਲਓ। ਔਰ ਇਹ ਜਿਹੜਾ ਤੁਹਾਡਾ ਮੰਤਰੀ ਹੈ, ਇਹਨੂੰ ਤੁਰੰਤ ਭਗਵੰਤ ਮਾਨ ਜੀ ਲਾਹੋ, ਬਰਖਾਸਤ ਕਰੋ। ਕਿਹੜਾ ਸੱਭਿਆਚਾਰ ਤੁਸੀਂ ਪੰਜਾਬ ਨੂੰ ਦੇ ਰਹੇ ਹੋ? ਪੰਜਾਬ ਦੇ ਸੱਭਿਆਚਾਰ ਨੂੰ ਕਿੱਧਰ ਨੂੰ ਲੈ ਕੇ ਜਾ ਰਹੇ ਹੋ? ਇਸ ਲਈ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਕੇਜਰੀਵਾਲ ਜੀ ਨੂੰ, ਤੁਹਾਡੇ ਦਫ਼ਤਰ ਵਿੱਚ ਰੌਲੇ ਪੈਂਦੇ ਆ, ਉਹ ਦਿੱਲੀ ਹੈ, ਪੰਜਾਬ ਵਿੱਚ ਅਸੀਂ ਇਹ ਰੌਲੇ ਬਰਦਾਸ਼ਤ ਨਹੀਂ ਕਰਦੇ।
ਇਹ ਜਿਸ ਤਰੀਕੇ ਦਾ ਮਾਹੌਲ ਹੈ, ਅਸੀਂ ਵੀ ਸਰਵੇ ਕਰਦੇ ਹਾਂ, ਲੋਕਾਂ ਨੂੰ ਪੁੱਛਦੇ, ਪਰ ਅਸੀਂ ਅੱਗੇ ਨਾਲੋਂ ਇਹ ਚੀਜ਼ ਦੇਖਦੇ ਵੀ ਵੋਟਰ ਬਿਲਕੁਲ ਸਾਇਲੈਂਟ ਹੋਇਆ, ਉਹ ਕੁਝ ਬੋਲਣਾ ਹੀ ਨਹੀਂ ਚਾਹੁੰਦਾ।
ਜਿਹੜਾ ਸਾਇਲੈਂਟ ਹੁੰਦਾ ਨਾ ਵੋਟਰ, ਉਹਦਾ ਮਤਲਬ ਹੁੰਦਾ ਇਹਨੇ ਸਰਕਾਰ ਦੇ ਖਿਲਾਫ ਭੁਗਤਣਾ।
ਹਾਂ, ਅੱਛਾ।
ਜਿਹੜਾ ਸਰਕਾਰ ਦੇ ਹੱਕ ਦਾ ਵੋਟਰ ਹੈ, ਉਹ ਛਾਲਾਂ ਮਾਰ ਮਾਰ ਕੇ ਕਹਿੰਦਾ, ਉਹਨੂੰ ਪਤਾ ਵੀ ਮੌਕੇ ਦੀ ਸਰਕਾਰ ਹੈ, ਆਪਾਂ ਇਹਨਾਂ ਤੇ ਫਾਇਦਾ ਲੈਣਾ ਹੈ, ਕਹੀਏ ਕਿ ਜੀ ਅਸੀਂ ਤੈਨੂੰ ਵੋਟ ਪਾਉਣੀ।
ਹੂੰ ਹੂੰ ਹੂੰ
ਜਿਹੜਾ ਸਾਇਲੈਂਟ ਵੋਟਰ ਹੈ, ਇਹਦਾ ਮਤਲਬ ਬੀਜੇਪੀ ਔਰ ਆਮ ਆਦਮੀ ਪਾਰਟੀ ਦੇ ਉਲਟ ਹੈ, ਉਹ ਕਾਂਗਰਸ ਨੂੰ ਭੁਗਤ ਰਿਹਾ।
ਹੂੰ ਹੁਣ ਕੱਲ ਤੋਂ ਜਿਸ ਤਰੀਕੇ ਦੇ ਨਾਲ ਸਿਆਸਤ ਭਖੀ ਹੈ, ਕੇਜਰੀਵਾਲ ਹੋਰਾਂ ਨੇ ਬਠਿੰਡੇ 'ਚ ਬਹਿ ਕੇ ਇੱਕ ਆਪਣੀ ਕਾਨਫਰੰਸ ਕੀਤੀ ਹੈ ਕਿ ਸਾਡੀ ਤਾਂ ਸਰਕਾਰ ਸੁੱਟਣ ਦੀਆਂ ਤਿਆਰੀਆਂ ਨੇ। ਭਗਵੰਤ ਮਾਨ ਹੋਰੀ ਕਹਿੰਦੇ ਨੇ ਕਿ ਕੋਈ ਖੇਡ ਤਾਂ ਨਹੀਂ ਪਈ, 92 ਐਮਐਲਏ ਨੇ। ਕੀ ਕੀ ਸਮਝਦੇ ਕੀ ਹੋ, ਕੀ ਬਣਦਾ?
92 ਐਮਐਲਏ ਆ ਜਿਹੜੇ, ਇਹ ਹੀ ਸਰਕਾਰ ਗੇਰਨਗੇ।
ਹੂੰ
ਔਰ ਇਹਨਾਂ ਨੂੰ
ਥੋੜਾ ਇਹਨੂੰ ਐਕਸਪਲੇਨ ਕਰੋ, ਥੋੜਾ ਜਿਹਾ ਤਰੀਕੇ ਨਾਲ ਦੱਸੋ ਇਹਨੂੰ,
ਨਹੀਂ, ਇਹ ਗੱਲਾਂ ਐਕਸਪਲੇਨ ਕਰਨ ਵਾਲੀਆਂ ਨਹੀਂ ਹੈ, ਲੇਕਿਨ 4 ਤਰੀਕ ਦੇ ਬਾਅਦ ਤੁਸੀਂ ਦੇਖੋਗੇ ਕਿ ਇਹ ਜਿਹੜਾ ਹਵਾ ਦਾ ਗੁਬਾਰਾ ਬਣਿਆ ਹੋਇਆ ਬਾਬਰੋਲਾ ਹੈ ਜਿਹੜਾ, ਇਹਨੇ ਸਾਰੇ ਨੇ ਬੈਠ ਜਾਣਾ।
ਮੋਟਾ ਮੋਟਾ ਦੱਸ ਦਿਓ। ਹੂੰ ਹੂੰ ਇਹ ਲੱਗਦਾ ਕਿਸੇ ਤਰੀਕੇ ਨਾਲ ਕੋਈ ਵਿਕਟਮ ਕਾਰਡ ਖੇਡਣ ਦੀ ਤਿਆਰੀ ਚ ਪਾਰਟੀ ਜਾਂ ਕਿਸ ਤਰੀਕੇ ਨਾਲ?
ਨਹੀਂ, ਵਿਕਟਮ ਇਹ ਮੇਰੀ ਗੱਲ ਸੁਣੋ, ਇਹ ਕਿੱਧਰ ਦੇ ਵਿਕਟਮ ਹੈ?
ਕਿਉਂਕਿ ਤੁਸੀਂ ਤਾਂ ਗਰਾਊਂਡ ਤੇ ਘੁੰਮਦੇ ਪਏ ਹੋ। ਹੂੰ
ਇਹਨਾਂ ਨੇ ਦੇਸ਼ ਨੂੰ ਤਾਂ ਕਿਹਾ, ਪੰਜਾਬ ਨੂੰ ਸ਼ਰਾਬ ਦਾ ਘੁਟਾਲਾ ਪੰਜਾਬ ਦਾ ਵੱਡਾ ਹੈ।
ਹੂੰ ਅੱਛਾ।
ਜਿਹੜੀ ਪਾਲਿਸੀ ਦਿੱਲੀ ਦੇ ਵਿੱਚ ਲਾਗੂ ਹੋਈ, ਜਿਹਦੇ ਤੇ ਕੇਜਰੀਵਾਲ ਨੂੰ ਫੜਿਆ ਗਿਆ, ਸੇਮ ਪਾਲਿਸੀ ਇਹਨਾਂ ਨੇ ਇੱਥੇ ਲਾਗੂ ਕੀਤੀ ਤੇ ਦਿੱਲੀ ਵਾਲਿਆਂ ਨੇ ਡਰਦੇ ਵਾਪਸ ਲੈ ਲਈ ਸੀ ਕਿ ਗਲਤ ਹੈ, ਇਹਨੂੰ ਵਾਪਸ ਲੈ ਲਈਏ, ਰੌਲਾ ਪੈ ਗਿਆ, ਅਸੀਂ ਵੱਡੇ ਚੋਰ ਸਾਬਤ ਹੋ ਜਾਣਾ।
ਹੂੰ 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 ਹੂੰ
ਪੰਜਾਬ ਵਾਲੇ ਤਾਂ ਢੀਠ ਬਣ ਕੇ ਅੱਜ ਤੱਕ ਨਹੀਂ ਲਈ ਵਾਪਸ।
ਹੂੰ ਹੂੰ
ਸੇਮ ਪਾਲਿਸੀ ਚੱਲ ਰਹੀ ਹੈ। ਲਗਭਗ 400 ਬੰਦਾ ਪੰਜਾਬ ਦਾ ਹੀ ਥੋਕ ਦਾ ਵਪਾਰੀ ਸੀਗਾ, ਇਹਨਾਂ ਨੇ ਸਾਰਿਆਂ ਨੂੰ ਕੱਟ ਕੇ ਦਿੱਲੀ ਦੇ 5 ਬੰਦਿਆਂ ਨੂੰ ਸਾਰਾ ਪੰਜਾਬ ਦਾ ਥੋਕ ਦਾ ਵਪਾਰ ਦਿੱਤਾ ਆਪਣਿਆਂ ਨੂੰ।
ਹੂੰ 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 ਹੂੰ
ਜਿਹੜਾ ਕਮਿਸ਼ਨ ਹੈ ਉਹ 2.5-3 ਗੁਣਾ ਕਰ ਲਿਆ, ਅੰਗਰੇਜ਼ੀ ਦਾ ਡਬਲ ਕਰ ਲਿਆ ਤੇ ਸਾਰੇ ਵਪਾਰੀ ਕੱਟ ਕੇ ਆਪਣੇ 5 ਬੰਦਿਆਂ ਨੂੰ ਦੇ ਲਿਆ।
ਹੂੰ ਹੂੰ ਹੂੰ
ਹੁਣ ਸਾਰਾ ਪੈਸਾ ਇਹਨਾਂ ਦੀ ਜੇਬ 'ਚ ਜਾ ਰਿਹਾ। ਬਹੁਤ ਬੜਾ ਘਪਲਾ ਹੈ।
ਪਰ ਗੱਲ ਫੇਰ ਉੱਥੇ ਹੀ ਜਾਂਦੀ ਹੈ ਕਿ ਉਹ ਕਹਿੰਦੇ ਨੇ ਕਿ ਫਸਾਇਆ ਜਾ ਰਿਹਾ, ਤਿਆਰੀਆਂ ਨੇ, ਬੀਜੇਪੀ ਜਿਹੜਾ ਹੈ ਕਿ ਇਹ ਏਜੰਸੀਆਂ ਨੂੰ ਵਰਤਦੀ ਹੈ।
ਹਾਂ, ਜਦ ਚੰਨੀ ਪਿੱਛੇ ਪੈਂਦੇ, ਜਦ ਕਾਂਗਰਸੀਆਂ ਪਿੱਛੇ ਪੈਂਦੇ, ਜਦ ਅਸੀਂ ਕਰਪਟ ਹੈ, ਜਦ ਤੁਹਾਡੀ ਅਸਲੀਅਤ ਫੜ ਲਈ ਤਾਂ ਹੁਣ ਤੁਸੀਂ ਚੀਕਾਂ ਮਾਰਦੇ ਹੋ ਕਿ ਸਾਡੇ ਨਾਲ ਜ਼ੁਲਮ ਹੋ ਰਿਹਾ।
ਹਾਂ। ਹੂੰ ਹੂੰ
ਉਹ ਭਾਈ ਸਾਹਿਬ ਜੀ, ਤੁਹਾਡੇ ਨਾਲ ਤਾਂ ਹੋਣਾ ਜਿਹੜਾ ਪੰਜਾਬ ਵਾਲੇ ਹੈ, ਜਿੱਦਣ ਉਹ ਪਟਾਰੀ ਖੁੱਲ੍ਹੇਗੀ ਨਾ ਉਹਦਾ, ਇਹ ਅਮਿਤ ਸ਼ਾਹ ਦੀ ਮਿੰਨਤ ਮਥਾਜੀ ਕਰਕੇ ਉਹਦੇ ਪੈਰੀਂ ਹੱਥ ਲਗਾ ਕੇ ਯਾਰ ਪੰਜਾਬ ਨੂੰ ਵੇਚ ਕੇ ਪੰਜਾਬ ਦੇ ਕਿਸਾਨਾਂ ਨੂੰ ਕੁੱਟੀ ਜਾ ਰਿਹਾ ਆਪਣੇ ਆਪ ਨੂੰ ਬਚਾਉਣ ਵਾਸਤੇ ਮੁੱਖ ਮੰਤਰੀ, ਇੱਕ ਨਾ ਇੱਕ ਦਿਨ ਤਾਂ ਫਸਣਾ ਹੀ ਹੈ।
ਹੂੰ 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 ਹੂੰ
ਹਜ਼ਾਰਾਂ ਕਰੋੜ ਰੁਪਈਆ ਧੂਏ ਤੇ ਅਖਬਾਰਾਂ ਵਿੱਚ ਰੋਲਤਾ ਸਿਰਫ ਕੇਜਰੀਵਾਲ ਨੂੰ ਮਸ਼ਹੂਰ ਕਰਨ ਵਾਸਤੇ।
ਹੂੰ ਹੂੰ ਹੂੰ।
ਮਸ਼ਹੂਰ ਉਹ ਫੇਰ ਨਹੀਂ ਹੋਇਆ, ਫੇਰ ਵੀ ਜੇਲ੍ਹ 'ਚ ਬੈਠਾ।
ਮੇਰਾ ਨਾਲ ਹੀ ਇਹਦੇ ਲੱਗਦਾ ਇੱਕ ਸਵਾਲ ਹੈ ਕਿ ਚਲੋ ਇਲੈਕਸ਼ਨ ਹੁਣ ਪਹਿਲੀ ਨੂੰ ਆ, ਚੌਥੀ ਨੂੰ ਫੈਸਲਾ ਕੀ ਆਣਾ ਉਹ ਵਾਹਿਗੁਰੂ ਪ੍ਰਮਾਤਮਾ ਜਾਣਦਾ ਵੈ। ਬੈਂਚਮਾਰਕ ਇੱਕ ਸੈੱਟ ਹੋ ਪਾਏਗਾ ਜੇ ਚੰਨੀ ਹੋਰੀ ਆਂਦੇ ਨੇ ਜਲੰਧਰ ਬਤੌਰ ਐਮਪੀ? ਇੱਕ ਬੈਂਚਮਾਰਕ ਪੂਰੇ ਜਲੰਧਰ ਵਾਸੀਆਂ ਨਾਲ ਅੱਜ ਔਨ ਕੈਮਰਾ ਵਾਅਦਾ ਕੀ ਕਰਦੇ ਹੋ ਕਿ ਜੇ ਅਗਲੇ 5 ਸਾਲ ਸੇਵਾ ਕਰਨ ਦਾ ਮੌਕਾ ਮਿਲਦਾ?
ਮੈਂ ਤੁਹਾਡੇ ਨਾਲ ਇੱਕ ਵਾਅਦਾ ਕਰਨਾ ਚਾਹੁੰਦਾ ਕਿ ਮੈਂ ਤੁਹਾਡੇ ਵਿਚਕਾਰ ਰਹਿ ਕੇ ਤੁਹਾਡੀ ਸੇਵਾ ਕਰਨੀ ਹੈ। ਮੈਂ ਇੱਥੇ ਘਰ ਲੈ ਲਿਆ, ਮੈਂ ਇੱਥੇ ਰਹਿਣਾ। ਮੇਰਾ ਕੋਈ ਇਹ ਪਹਿਲਾ ਜਾਂ ਆਖਰੀ ਇਲੈਕਸ਼ਨ ਨਹੀਂ ਹੈ। ਪਰਮਾਤਮਾ ਦੀ ਕਿਰਪਾ ਨਾਲ, ਤੁਹਾਡੀ ਦੁਆਵਾਂ ਨਾਲ ਹੋਰ ਉਮਰ ਰਹੀ ਤਾਂ ਮੈਂ ਹੋਰ ਵੀ ਇਲੈਕਸ਼ਨ ਲੜਨੇ ਹੈ ਅਤੇ ਇਸ ਤਰ੍ਹਾਂ ਹੀ ਲੋਕਾਂ ਦੀ ਸੇਵਾ ਦੇ ਵਿੱਚ ਰਹਿਣਾ। ਇੱਕ ਵਾਰ ਝੂਠ ਬੋਲਾਂਗਾ ਤਾਂ ਦੁਬਾਰੇ ਲੋਕ ਮੂੰਹ ਨਹੀਂ ਲਗਾਉਂਦੇ।
ਚਰਨਜੀਤ ਸਿੰਘ ਚੰਨੀ ਹੋਰਾਂ ਦੀ ਕਿਸ ਤਰੀਕੇ ਨਾਲ ਪਲੈਨਿੰਗ ਚੱਲ ਰਹੀ ਹੈ ਤੇ ਖਾਸ ਤੌਰ ਤੇ ਜਲੰਧਰ ਵਾਸੀਆਂ ਨੂੰ ਇੱਕ ਗੱਲ ਆਖੀ ਹੈ ਕਿ ਅਗਲੇ ਜੇ ਮੈਂ 5 ਸਾਲ ਆਨਾ ਤੇ ਤੁਹਾਡੀ ਸੇਵਾ ਹੀ ਕਰਾਂਗਾ ਤੇ ਖਾਸ ਤੌਰ ਤੇ ਜਲੰਧਰ ਚ ਰਹਿ ਕੇ ਕਰਾਂਗਾ। ਪ੍ਰੋਗਰਾਮ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਨਾਲ ਨੇਤਾ ਜੀ ਦੇ ਵਿੱਚ ਹਾਜ਼ਰ ਹੋਏ ਆ। ਸਾਰਾ ਦਿਨ ਜਿਹੜਾ ਹੈ ਕਿ ਅੱਜ ਨਕੋਦਰ ਦੇ ਵਿੱਚ ਕੰਪੇਨ ਕਰਨ ਤੋਂ ਬਾਅਦ ਹੁਣ ਜਲੰਧਰ ਦੇ ਖੁਰਲਾ ਕਿੰਗਰਾ ਦੇ ਵਿੱਚ ਕੰਪੇਨਿੰਗ ਕੀਤੀ ਜਾ ਰਹੀ ਹੈ। ਸ਼ਾਮ ਦਾ ਸਮਾਂ ਹੈ, ਬੀਬੀਆਂ ਇੱਥੇ ਬੈਠੀਆਂ ਨੇ। ਬੀਬੀ ਜੀ, ਕੀ ਉਮੀਦਾਂ ਨੇ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ? ਇੱਥੇ ਚਰਨਜੀਤ ਸਿੰਘ ਚੰਨੀ ਹੋਰੀ ਪ੍ਰਚਾਰ ਕਰ ਰਹੇ ਨੇ, ਉਮੀਦਾਂ ਕੀ ਨੇ? ਚੰਨੀ ਹੋਰਾਂ ਨੂੰ ਸਿਰਫ ਸੁਣਨ ਹੀ ਆਏ ਹੋ ਕਿ ਮਨ ਬਣਾ ਕੇ ਆਏ ਹੋ ਵੋਟ ਕਿਹਨੂੰ ਪਾਣੀ?
ਨਹੀਂ ਨਹੀਂ, ਏਦਾਂ ਦੀ ਗੱਲ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਤਾਂ ਜਿੱਦਾਂ ਮਨ ਕਰੂਗਾ ਉੱਥੇ ਵੋਟ ਪਾਵਾਂਗੇ ਜ਼ਰੂਰ।
ਜੈ ਭੀਮ, ਜੈ ਭਾਰਤ।
ਏਦਾਂ ਦੀ ਗੱਲ ਨਹੀਂ
ਬੀਬੀਆਂ ਦੇ ਵਿੱਚ ਮੁੱਦੇ ਮੇਨ ਇਸ ਵਾਰ ਹੈ ਕੀ ਨੇ?
ਅੱਜ ਸਾਡੇ ਸਾਬਕਾ ਚਰਨਜੀਤ ਸਿੰਘ ਚੰਨੀ ਜੀ ਮੁੱਖ ਮੰਤਰੀ ਸਾਡੇ ਵਿੱਚ ਬਿਰਾਜਮਾਨ ਹੋਏ ਆ,
ਹੈ ਕਿ ਜੋ ਜੋ ਕਹਿੰਦੇ ਉਹ ਕਰਨ, ਇਹ ਹੀ ਆ ਨਾ ਸਾਡਾ ਮੁੱਦਾ। ਵੀ ਜਿਹੜੀ ਗੱਲ ਕਹਿੰਦੇ ਉਹ ਕਰਦੇ ਤਾਂ ਹੈ ਨਹੀਂ।
ਹਾਂਜੀ,
ਜਿਹੜੀ ਗੱਲ ਕਰਦੇ ਆ
ਜਿਨ੍ਹਾਂ ਨੇ 3 ਮਹੀਨਿਆਂ ਦੇ ਵਿੱਚ
ਹਾਂ,
ਕਹਿ ਕੇ ਜਾਂਦੇ, ਉਹ ਨਿਭਾਉਂਦੇ ਤਾਂ ਹੈ ਨਹੀਂ।
ਲੋਕਾਂ ਦੇ ਐਡੇ ਮਸਲੇ ਹੱਲ ਕੀਤੇ।
ਜੋ ਵਾਅਦੇ ਕਰਦੇ ਨੇ ਉਹ ਪੂਰੇ ਹੋਣ।
ਸਾਡੇ ਗੋਲੇ ਕਿੰਗਰੇ ਤੋਂ ਇੱਕ ਲੜਕੀ ਦਾ 85,000 ਰੁਪਈਆ ਬਿੱਲ ਸੀ।
ਬੀਬੀ ਜੀ ਨੇ ਗੱਲ ਆਖੀ ਹੈ ਕਿ ਜਿਹੜੇ ਵਾਅਦੇ ਕੀਤੇ ਜਾਂਦੇ ਨੇ, ਕਹਿ ਕੇ ਜਾਂਦੇ ਨੇ, ਉਹ ਪੂਰੇ ਹੋਣੇ ਜ਼ਰੂਰੀ ਨੇ।
ਜਦੋਂ ਮੈਂ ਆਪਦੇ
ਹਾਂਜੀ ਹਾਂਜੀ।
ਬਿਜਲੀ ਦਫ਼ਤਰ ਗਿਆ, ਇਸ ਨਾਲ ਗੱਲ ਕੀਤੀ ਤੇ ਜਦੋਂ ਉਹਨੇ ਕਿਸ਼ਤਾਂ
ਕਿਵੇਂ ਸਮਝਦੇ ਹੋ ਮੌਜੂਦਾ ਸਮੇਂ 'ਚ ਕੀ ਹਾਲਾਤ ਨੇ ਪੁਰਾਣੇ ਵਾਅਦਿਆਂ ਦਾ?
ਬੱਚਿਆਂ ਦੇ ਵਾਅਦੇ ਸਾਰੇ ਪੂਰੇ ਕਰਨੇ ਚਾਹੀਦੇ ਗਰੀਬਾਂ ਦੇ।
ਕਰਾਤੀਆਂ ਤੇ 15,000 ਰੁਪਈਆ ਅਸੀਂ ਜਮ੍ਹਾਂ ਕਰਾਤਾ।
ਪੈਨਸ਼ਨਾਂ ਲੱਗਣੀਆਂ ਚਾਹੀਦੀਆਂ, ਬੁਢੇਪਾ ਉਹ
15,000 ਰੁਪਏ
ਤਾਂ ਬੱਚਿਆਂ ਦੇ ਕਰ ਕੰਮ ਕਰਨ ਚਾਹੀਦੇ ਆ, ਨੌਕਰੀ ਦੇਣੀ ਚਾਹੀਦੀ ਪੜ੍ਹੇ ਲਿਖੇ ਬੰਦੇ ਨੂੰ, ਬੱਚਿਆਂ ਨੂੰ।
ਕੀ ਲੱਗਦਾ ਇਸ ਵਾਰ ਹਵਾ ਕਿਸ ਵੱਲ ਦੀ ਦਿਸਦੀ ਪਈ ਹੈ?
ਹਾਂਜੀ,
ਹਵਾ ਕਿਸ ਵੱਲ ਦੀ ਲੱਗਦੀ ਪਈ ਹੈ?
ਬਹੁਤ ਵਧੀਆ ਜੀ, ਚੰਨੀ ਦੀ ਆਵਾਜ਼ ਆ ਰਹੀ ਹੈ।
ਵੋਟ ਪਾਓਗੇ ਚੰਨੀ ਨੂੰ ਹੀ?
ਬਹੁਤ ਬਹੁਤ।
ਮੁੱਖ ਕਾਰਨ ਜੀ?
ਪਾਵਾਂਗੇ ਯਾਰ, ਪਾਵਾਂਗੇ ਜ਼ਰੂਰ ਯਾਰ।
ਮੁੱਖ ਕਾਰਨ?
ਹਾਂ, ਸਾਨੂੰ ਫਾਇਦਾ।
ਅੱਛਾ, ਮਹੱਲਾ ਕਹਿੰਦੇ ਟੀਨੂ ਦਾ ਫਿਰ ਵੀ।
ਇਹਨਾਂ ਦਾ ਬਹੁਤ ਫਾਇਦਾ ਆ। ਫੇਰ ਕੀ ਹੈ, ਟੀਨੂ ਦਾ ਫੇਰ ਕੀ ਹੋਇਆ?
ਮਹੱਲਾ ਹੋਵੇ ਕਿਸੇ ਦਾ ਵੀ ਹੋਵੇ, ਆਵਾਜ਼ ਚੰਨੀ, ਭਾਵੇਂ ਕਿਸੇ ਦਾ ਮਹੱਲਾ ਹੋਵੇ,
ਇੱਦਾਂ ਨਹੀਂ ਕੋਈ ਗੱਲ ਹੁੰਦੀ।
ਹਾਂ,
ਪਰ ਆਵਾਜ਼ ਇਹਦੀ ਆਉਣੀ। ਬਹੁਤ
ਪੁਰਾਣੇ ਮੈਂ ਬੀਬੀਆਂ ਨਾਲ ਗੱਲ ਕਰਦਾ ਸੀ, ਕਹਿੰਦੇ ਇੱਕ ਚੀਜ਼ ਬਹੁਤ ਮੁੱਖ ਰੱਖੀ ਹੈ, ਜਿਹੜੇ ਵਾਅਦੇ ਕਰਕੇ ਜਾਂਦੇ ਨੇ ਉਹ ਪੂਰੇ ਹੋਣੇ ਜ਼ਰੂਰੀ ਨੇ।
ਬਿਲਕੁਲ ਸਹੀ ਗੱਲ ਹੈ ਜੀ, ਜਿਹੜੇ ਵਾਅਦੇ ਕੀਤੇ ਜਾਂਦੇ ਆ ਉਹ ਪੂਰੇ ਹੋਣੇ ਚਾਹੀਦੇ ਹੈਗੇ ਆ ਔਰ ਸਾਨੂੰ ਬਹੁਤ ਹੀ ਉਮੀਦ ਹੈ। ਪਹਿਲਾਂ ਇਹਨਾਂ ਨੇ ਘੱਟ ਸਮੇਂ ਦੇ ਵਿੱਚ ਬਹੁਤ ਕੰਮ ਕੀਤਾ, ਹੁਣ ਇਹ ਜਿੱਤਦੇ ਹੈਗੇ ਆ ਤੇ ਉਸ ਤੋਂ ਵੀ ਜ਼ਿਆਦਾ ਕੰਮ ਕਰਨਗੇ।
ਪ੍ਰਤੀਤ ਹੁੰਦਾ ਕੀ
ਬਿਲਕੁਲ ਜੀ, 100% ਉਮੀਦ ਹੈਗੀ ਆ।
ਬਾਈ ਜੀ ਮੰਨਦੇ ਹੋ ਕਿ ਪਹਿਲਾਂ ਸਮਾਂ ਘੱਟ ਸੀਗਾ?
ਪਹਿਲਾਂ ਘੱਟ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਕੰਮ ਕੀਤਾ।
ਬਹੁਤ ਜ਼ਿਆਦਾ ਕੰਮ ਕੀਤੇ, ਬੜੇ ਵੱਡੇ ਵੱਡੇ ਕੰਮ ਕੀਤੇ ਆ, ਬੜੀਆਂ ਜੈਟੀਆਂ ਬਣਾਈਆਂ ਗਰੀਬਾਂ ਦੀਆਂ, ਜੀਟੀਆਂ ਬਣ ਜਾਣ, ਸਾਰੇ ਕੰਮ ਕੀਤੇ।
ਤੇ।
ਆਮ ਆਦਮੀ ਪਾਰਟੀ ਨੂੰ ਛੱਡ ਕੇ ਰਿੰਕੂ ਗਿਆ ਬੀਜੇਪੀ 'ਚ, ਸਾਰੇ ਸ਼ਹਿਰ ਵਿੱਚ ਗਦਾਰ ਦੇ ਪੋਸਟਰ ਲਾਤੇ, ਰਿੰਕੂ ਗਦਾਰ ਹੈ, ਗਦਾਰ ਹੈ, ਇਹ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ ਚਲੇ ਗਿਆ। ਮੁਜ਼ਾਹਰੇ ਵੀ ਕਰੇ, ਗਦਾਰ ਹੈ। ਤੇ ਜਿੱਦਣ ਟੀਨੂ ਆਇਆ ਅਕਾਲੀ ਦਲ ਨੂੰ ਛੱਡ ਕੇ, ਫਿਰ ਉਹ ਗਦਾਰ ਨਹੀਂ ਹੈ। ਉਦਣ ਕਹਿਣ ਲੱਗੇ ਜੀ ਇਹ ਤਾਂ ਇਨਕਲਾਬੀ ਹੈ। ਇਹਨਾਂ ਵਾਲੀ ਮਸ਼ੀਨ 'ਚ ਜਿਹੜਾ ਨਿਕਲ ਜਾਂਦਾ ਹੈ ਉਹ ਇਨਕਲਾਬੀ ਬਣ ਜਾਂਦਾ ਹੈ, ਜਿਹੜਾ ਦੂਸਰੇ ਪਾਸੇ ਚਲੇ ਜਾਂਦਾ ਇਹਨਾਂ ਦੀ ਮਸ਼ੀਨ 'ਚ ਉਹ ਗਦਾਰ ਹੋ ਜਾਂਦਾ ਹੈ। ਸੋ ਝਾੜੂ ਵਾਲਿਆਂ ਦਾ ਕੋਈ ਦੀਨ ਧਰਮ ਨਹੀਂ ਹੈ। ਮੈਂ ਤਾਂ ਕਿਹਾ ਤਾਂ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਨੇ ਸਰਕਾਰ ਫੜਾਤੀ, ਨੁਕਸਾਨ ਤਾਂ ਹੋਣਾ ਹੀ ਹੈ। ਮੇਰੀ ਤਾਂ ਬੀਬੀ ਕਹੇ ਕਰਦੀ ਸੀ, ਕਹਿੰਦੀ ਝਾੜੂ ਖੜਾ ਕਰਨਾ ਕਲੇਸ਼ ਹੁੰਦਾ ਹੈ, ਆਪਾਂ ਨੇ ਝਾੜੂ ਖੜਾ ਕਰ ਲਿਆ, ਕਲੇਸ਼ ਪਿਆ ਹੋਇਆ 2 ਸਾਲ ਤੇ। ਸੋ ਇਹ ਝਾੜੂ ਨੂੰ ਲੰਬਾ ਪਾਓ ਹੁਣ ਤੁਸੀਂ, ਤਾਂ ਜਿਹੜਾ ਕਲੇਸ਼ ਹੈ ਦੂਰ ਹੋਣਾ। ਔਰ ਜਿਹੜੇ ਦਲ ਬਦਲ ਕੇ ਸਾਡੇ ਪਿੰਡ ਨੂੰ ਬਦਨਾਮ ਕਰ ਗਏ, ਸਾਡੀ ਕੌਮ ਨੂੰ ਬਦਨਾਮ ਕਰ ਰਿਹਾ ਟੀਨੂ, ਇਹਨੂੰ ਵੀ ਸਬਕ ਸਿਖਾਉਣ ਦੀ ਜ਼ਰੂਰਤ ਹੈ ਵੀ ਅਸੀਂ ਕੋਈ ਭੇਡ ਬੱਕਰੀਆਂ ਨਹੀਂ ਵੀ ਤੇਰੇ ਮਗਰੇ ਮਗਰੇ ਜਾਈ ਜਾਊਂਗੇ, ਤੂੰ ਅੱਗੇ ਅੱਗੇ ਜਾਈ ਜਾਊਂਗਾ।
ਕੰਪੇਨ ਚੱਲਦੀ ਪਈ ਸੀ, ਟ੍ਰੇਲ ਅੱਜ ਨਕੋਦਰ ਵੀ ਕਵਰਿੰਗ ਕੀਤੀ ਆ, ਹੁਣ ਜਲੰਧਰ ਸ਼ਹਿਰ ਆਪਣੇ ਉਮੀਦਵਾਰ ਸਾਥੀ ਟੀਨੂ ਦੇ ਏਰੀਆ 'ਚ ਆਏ ਹੋ। ਰਿਸਪੌਂਸ ਕੀ ਹੈ ਹੁਣ ਤੱਕ ਜਾਂ ਜਿਹੜਾ ਲੱਗਿਆ, ਕਿਉਂਕਿ ਕੁਝ ਕੁ ਘੰਟੇ ਹੀ ਰਹਿ ਗਏ ਪ੍ਰਚਾਰ ਨੂੰ?
ਟੀਨੂ ਦੇ ਪਿੰਡ ਵਿੱਚ ਮੈਂ ਖੜਾ ਹਾਂ। ਟੀਨੂ ਦੇ ਪਿੰਡ ਦੇ ਲੋਕ ਅੱਜ ਮੈਨੂੰ ਇਹ ਕਹਿ ਰਹੇ ਹੈ ਕਿ ਇਹ ਇੱਕ ਤੇ ਦੂਸਰੇ ਘਰ, ਦੂਸਰੇ ਦੇ ਤੀਸਰੇ ਘਰ, ਕੰਧਾਂ ਟੱਪਣ ਤੋਂ ਹਟਦਾ ਨਹੀਂ। ਅਸੀਂ ਇਸ ਬੰਦੇ ਨੂੰ ਵੋਟ ਨਹੀਂ ਪਾਉਣੀ, ਇਹਨੇ ਸਾਡੇ ਪਿੰਡ ਨੂੰ ਬਦਨਾਮ ਕੀਤਾ।
1000 ਰੁਪਏ ਦੀ ਗੱਲ ਆਖ ਰਹੇ ਹੋ, ਕਿਤੇ ਬੀਬੀਆਂ ਨੇ ਵੀ ਹਾਲਾਂ ਗੱਲ ਕਹੀ ਕਿ ਪੁਰਾਣੇ ਵਾਅਦੇ ਨਹੀਂ ਪੂਰੇ ਹੋਏ, ਪਰ ਸੀਐਮ ਸਾਹਿਬ ਨੇ ਐਲਾਨ ਕਰਤਾ 1100 ਦੇਣਾ।
ਉਹ ਯਾਰ, ਕਿ ਹਜ਼ਾਰੇ ਦੇ ਦੇ ਪੁਰਾਣਾ 27 27 ਹਜ਼ਾਰ ਲੋਕਾਂ ਦਾ ਹੋਇਆ ਫਿਰ, ਬੀਬੀਆਂ ਦਾ ਹੋਇਆ ਫਿਰਦਾ। ਬੀਬੀ ਝਾੜੂ ਚੱਕੀ ਖੜੀਆਂ ਕਿ ਆਜੋ ਦਾਦੇ ਮੰਗਾਉਣੇ, ਤੁਸੀਂ ਸਾਡੇ ਪਿੰਡ 'ਚ ਵੜ ਕੇ ਦੇਖੋ, ਇਹ ਤੁਹਾਨੂੰ ਸਭ ਕੁਛ ਸਿਖਾਉਣਾ ਹੈ।
ਅਖੀਰਲਾ ਮੇਰਾ ਸਵਾਲ ਹੈ, ਮੁੱਦਿਆਂ ਨਾਲ ਲੋਕੀ ਵਾਕਫ ਕਰਵਾ ਰਹੇ ਨੇ ਜਾਂ ਕਿ ਦਾਅਵੇ ਵੀ ਗਿਣਾ ਰਹੇ ਨੇ ਪਿਛਲੇ ਕੰਪੇਨ ਟ੍ਰੇਲ ਦੇ ਵਿੱਚ ਇਸ ਤੋਂ ਇਲਾਵਾ ਵੀ?
ਇੱਥੇ ਹੁਣ ਮੈਂ ਇੱਥੇ ਮੁੱਦਿਆਂ ਤੇ ਉੱਪਰ ਅੱਜ ਜਿਹੜੀ ਇਹਨਾਂ ਦੀ ਅਸ਼ਲੀਲਤਾ ਹੈ ਆਮ ਆਦਮੀ ਪਾਰਟੀ ਦੀ, ਜਿਹੜਾ ਇਹ ਕਹਿੰਦੇ ਵੀ ਸਾਡਾ ਕੰਮ ਨਹੀਂ ਬੋਲਦਾ, ਸਾਡਾ ਕੰਮ ਬੋਲਦਾ। ਇੱਥੇ ਲੋਕ ਅੱਜ ਜੁੱਤੀਆਂ ਖੋਲ੍ਹੀ ਬੈਠੇ ਹੈ ਕਿ ਤੁਸੀਂ ਸਾਡੇ ਇਲਾਕੇ ਵਿੱਚ ਆਓ, ਜੋ ਤੁਹਾਡੀਆਂ ਵੀਡੀਓਜ਼ ਘੁੰਮ ਰਹੀਆਂ, ਅਸੀਂ ਤੁਹਾਡੇ ਪੁੱਛਣਾ ਕਿ ਅਸੀਂ ਤੁਹਾਨੂੰ ਇਸ ਵਾਸਤੇ ਪੰਜਾਬ 'ਚ ਸੰਭਾਲਿਆ ਸੀ ਕਿ ਤੁਸੀਂ ਇੱਥੇ ਇੱਜ਼ਤਾਂ ਨਾਲ ਖੇਡੋ।
ਠੀਕ ਹੈ ਜੀ, ਧੰਨਵਾਦ। ਇਹ ਗੱਲਬਾਤ ਕੀਤੀ ਹੈ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਨਾਲ, ਜੋ ਕਿ ਕੰਪੇਨ ਟ੍ਰੇਲ ਦਾ ਅੱਜ ਉਹਨਾਂ ਦਾ ਅਸੀਂ ਜਾਇਜ਼ਾ ਲਿਆ ਹੈ। ਮੌਕੇ ਤੇ ਪਹੁੰਚੇ ਹਾਂ ਨਕੋਦਰ ਤੋਂ, ਸਵੇਰੇ ਜਿਹੜਾ ਹੈ ਕਿ ਉਹ ਕੰਪੇਨਿੰਗ ਸ਼ੁਰੂ ਹੋਈ ਹੈ ਤੇ ਹੁਣ ਅਖੀਰ ਦੇ ਵਿੱਚ ਜਦੋਂ ਗੱਲਬਾਤ ਕੀਤੀ ਤੇ ਗੱਲ ਆਖੀ ਹੈ ਕਿ ਗਰਾਊਂਡ ਲੈਵਲ ਤੇ ਜੋ ਲੋਕਾਂ ਦੇ ਮੁੱਦੇ ਹਨ ਉਹਨਾਂ ਨੂੰ ਲੋਕ ਯਾਦ ਵੀ ਕਰ ਰਹੇ ਨੇ, ਸਵਾਲ ਵੀ ਕਰ ਰਹੇ ਨੇ ਤੇ ਮੌਜੂਦਾ ਸਮੇਂ ਦੇ ਵਿੱਚ ਜੋ ਸਰਕਾਰ ਹੈ ਉਹਨੂੰ ਲੈ ਕੇ ਸਵਾਲ ਵੀ ਖੜੇ ਕਰਦੇ ਪਏ ਨੇ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸ ਸਿੰਘ, PTC news, Jalandhar.